ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D eleven news Punjab. ਅੱਜ ਅਸੀਂ ਪਹੁੰਚਿਆ ਜਥੇਦਾਰ ਸਰਦਾਰ ਅਵਤਾਰ ਸਿੰਘ ਜੀ ਦੇ ਅੰਤਮ ਅਰਦਾਸ, ਜੋ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਪਹੁੰਚਿਆ ਸੀ ਗੁਰਦੁਆਰਾ ਸਿੰਘ ਸਭਾ ਘੱਗਾ ਵਿਖੇ। ਅੱਜ ਇੱਥੇ ਸਾਬਕਾ ਹੈੱਡ ਗ੍ਰੰਥੀ ਅਕਾਲ ਅ, ਦਰਬਾਰ ਸਾਹਿਬ ਦੇ ਗਿਆਨੀ ਮਾਨ ਸਿੰਘ ਜੀ ਪਹੁੰਚੇ ਹੋਏ ਨੇ, ਜੋ ਇਸ ਸਮੇਂ ਕਥਾ ਕਰ ਰਹੇ ਨੇ।
ਮਾਰੀ ਸਭ ਤੋਂ ਵੱਡੀ ਕਿਰਪਾ ਹੈ। ਇਹੀ ਕਾਰਨ ਕਿ ਗੁਰੂ ਅਰਜਨ ਦੇਵ ਮਹਾਰਾਜ ਨੂੰ ਸੁਖਮਨੀ ਸਾਹਿਬ ਦੇ ਵਿੱਚ ਸਾਡੇ ਆਵਾਗੌਣ ਦਾ ਯਤਨ ਜ਼ਿਕਰ ਕਰਦੇ ਨੇ ਨਾ, ਤੋਂ ਪਹਿਲਾ ਬਚਨ ਹੀ ਉਹਨਾਂ ਕਿਹਾ, ਕਹਿਣ ਲੱਗੇ ਸੰਗ ਸਹਾਈ ਸੋ ਆਵੈ ਨਾ ਚੀਤ।
ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ ਅੰਦਰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕਥਾ ਕਰ ਰਹੇ ਨੇ ਮਾਨ ਸਿੰਘ ਜੀ, ਹੈੱਡ ਗ੍ਰੰਥੀ, ਸਾਬਕਾ ਹੈੱਡ ਗ੍ਰੰਥੀ ਦਰਬਾਰ ਸਾਹਿਬ ਅੰਮ੍ਰਿਤਸਰ।
ਜਿਹੜਾ ਸਦਾ ਸਾਡੇ ਅੰਗ ਸੰਗ ਰਹਿਣ ਵਾਲਾ ਹੈ, ਉਹ ਸਾਨੂੰ ਚੇਤੇ ਨਹੀਂ ਆਇਆ। ਜਨਮ ਮਰਨ ਕਿਉਂ ਬਣਿਆ ਰਿਹਾ? ਕਿਉਂ ਜੰਮ ਜੰਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ। ਕਿਉਂ ਨਹੀਂ ਤੇਰੇ ਅੰਦਰੋਂ ਆਵਾਜ਼ ਆਉਂਦੀ ਕਿ ਬਹੁਰ ਨਾ ਕਾਹੇ ਆਵੈਂਗੇ, ਆਵਣ ਜਾਣਾ ਹੁਕਮ ਤਿਸੈ ਹੁਕਮੈ ਬੁੱਝ ਸਮਾਵੈਂਗੇ। ਇਹ ਜੰਮਣ ਮਰਨਾ ਕਿਉਂ ਬਣਿਆ ਰਿਹਾ? ਕਿਉਂਕਿ ਸੰਗ ਸਹਾਈ ਸੋ ਆਵੈ ਨਾ ਚੀਤ, ਜੋ ਬੈਰਾਈ ਤਾਂ ਸੋ ਪ੍ਰੀਤ। ਬਲੁਆ ਕੇ ਜੇ ਭੀਤਰ ਵਸੈ, ਅੰਧ ਕੇਲ ਮਾਇਆ ਰੰਗ ਰਚੈ। ਦ੍ਰਿੜ ਕਰ ਮਾਨੈ ਮਨੈ ਪ੍ਰਤੀਤ, ਕਾਲ ਨ ਆਵੈ ਮੂੜੇ ਚੀਤ। ਦੇ ਮੂਰਖ ਨੂੰ ਕਾਲ ਚੇਤੇ ਨਹੀਂ, ਬਾਕੀ ਸਭ ਕੁਝ ਚੇਤੇ। ਖਾਣਾ ਪੀਣਾ ਹੱਸਣਾ ਸੌਣਾ ਸਭ ਕੁਝ ਚੇਤੇ ਆ, ਵਿਸਰਿਆ ਕੀ ਹੈ? ਵਿਸਰ ਗਿਆ ਹੈ ਮਰਨਾ। ਤੇ ਜਿਹਨੂੰ ਮੌਤ ਵਿਸਰੀ ਆ, ਉਹਨੂੰ ਫਿਰ ਖਸਮ ਵੀ ਵਿਸਰ ਜਾਂਦਾ, ਉਹਨੂੰ ਰੱਬ ਵੀ ਵਿਸਰ ਜਾਂਦਾ। ਸਾਹਿਬ ਕਹਿੰਦੇ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਇਸ ਲਈ ਸਤਿਗੁਰੂ ਸਮਝਾਉਂਦੇ ਨੇ ਕਿ ਦ੍ਰਿੜ ਕਰ ਮਾਨੈ ਪ੍ਰਤੀਤ, ਕਾਲ ਨ ਆਵੈ ਮੂੜੇ ਚੀਤ। ਬੈਰ ਵਿਰੋਧ ਕਾਮ ਕ੍ਰੋਧ ਮੋਹ ਝੂਠ ਵਿਕਾਰ ਮਹਾ ਲੋਭ ਧਰੋ, ਇਆਹੂ ਜੁਗਤ ਬਿਹਾਨੇ ਕਈ ਜਨਮ। ਵੀ ਆਹ ਜਨਮ ਪਹਿਲਾ ਜਨਮ ਨਹੀਂ ਜੀ, ਆਹ ਕੁਝ ਕਰਦਿਆਂ ਸੁਖਮਨੀ ਸਾਹਿਬ ਵਿੱਚ ਆਉਂਦਾ, ਪਰ ਸਾਨੂੰ ਚੇਤੇ ਹੀ ਨਹੀਂ, ਆਪਾਂ ਦੇ ਸੁੱਖ ਲੈਣਾ, ਇਸ ਕਰਕੇ ਕੋਈ ਉਹ ਤੁਕਾਂ ਯਾਦ ਕੀਤੀਆਂ ਨੇ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਬਿਸਰਾਮ। ਜੇ ਕਿਤੇ ਸੁਖਮਨੀ ਸਾਹਿਬ ਦੀ ਇੱਕ ਇੱਕ ਤੁਕ ਯਾਦ ਹੁੰਦੀ ਕਿ ਅਵਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ, ਤੇ ਗੱਲ ਬਣ ਜਾਣੀ ਸੀ। ਸਤਿਗੁਰੂ ਨੇ ਕਿਰਪਾ ਕੀਤੀ, ਕਹਿਣ ਲੱਗੇ ਇਆਹੂ ਜੁਗਤ ਬਿਹਾਨੇ ਕਈ ਜਨਮ। ਤੇ ਹੁਣ ਕੀ ਕਹਿਣਾ, ਨਾਨਕ ਰਾਖ ਲਿਓ ਆਪਨ ਕਰ ਕਰਮ, ਵੀ ਇਸ ਵਾਰ ਅਬ ਕੀ ਵਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਤੇ ਜਿੱਥੇ ਇਹ ਪੌੜੀ ਸਮਾਪਤ ਹੁੰਦੀ ਨਾਨਕ ਰਾਖ ਲਿਓ ਆਪਨ ਕਰ ਕਰਮ, ਤੇ ਉੱਥੋਂ ਅੱਗੇ ਅਰਦਾਸ ਸ਼ੁਰੂ ਹੁੰਦੀ ਤੂੰ ਠਾਕੁਰ ਤੁਮ ਪੈ ਅਰਦਾਸ।
ਵੀ ਹੁਣ ਅਰਦਾਸ ਕਰਨੀ ਹੈ, ਮਾਲਕ ਜੀ ਕਿਰਪਾ ਕਰੋ। ਬੜਾ ਲੰਮਾ ਸਮਾਂ ਹੋ ਗਿਆ ਭਟਕਦਿਆਂ ਨੂੰ। ਇਹ ਕੋਈ ਇੱਕ ਦੋ ਸਕਿੰਟ ਦੀ ਗੱਲ ਨਹੀਂ ਸੀ ਵੀ ਕਾਰਨ ਕਵਨ ਅਬੋਲ, ਇਹ ਤੇ ਜਨਮਾਂ ਜਨਮਾਂਤਰਾਂ ਦੀ ਖੇਡ ਹੈ। ਬਹੁਤ ਜਨਮ ਵਿਛਰੇ ਤੇ ਮਾਧੋ ਇਹ ਜਨਮ ਤੁਮਾਰੇ ਲੇਖੇ। ਆਪਾਂ ਨੂੰ ਕਦੀ ਫਿਕਰ ਹੋਇਆ ਵੀ ਆਪਣੀ ਉਮਰ ਕਿਸੇ ਦੀ ਤੀਹ ਸਾਲ ਦੀ, ਕਿਸੇ ਦੀ ਪੰਜਾਹ ਸਾਲ ਦੀ ਹੋ ਚੱਲੀ ਆ, ਆਪਾਂ ਅਜੇ ਤੱਕ ਕਿਹਾ ਵੀ ਕਾਰਨ ਕਵਨ ਬੋਲ ਵੀ ਰੱਬਾ ਤੂੰ ਕਿਉਂ ਨਹੀਂ ਬੋਲਿਆ ਸਾਡੇ ਨਾਲ? ਆਪਾਂ ਸਿੱਖਾਂ ਦੇ ਘਰ ਜਨਮ ਲਿਆ, ਆਪਾਂ ਸਿੱਖ ਬਣੇ, ਅਜੇ ਤੱਕ ਬਣੇ ਨਹੀਂ, ਕਦੇ ਇੱਥੇ ਆ ਕੇ ਅਰਦਾਸ ਕੀਤੀ ਹੈ ਵੀ ਜੇ ਆਪਾਂ ਸਿੱਖਾਂ ਦੇ ਘਰ ਜਨਮ ਲੈ ਕੇ ਸਿੱਖ ਨਾ ਬਣੇ ਤੇ ਸਾਡਾ ਬਣੇਗਾ ਕੀ? ਭਗਤ ਰਵਿਦਾਸ ਜੀ ਨੇ ਇਹੀ ਜੋਦੜੀ ਕੀਤੀ, ਮਾਲਕ ਜੀ ਕਿਰਪਾ ਕਰੋ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਭਗਤ ਕਬੀਰ ਸਾਹਿਬ ਜ਼ਿਕਰ ਕਰਦੇ ਨੇ ਤੇ ਸਾਨੂੰ ਸਮਝਾਉਂਦੇ ਨੇ ਵੀ ਇਹ ਮਾਤਾ ਪਿਤਾ, ਧੀਆਂ ਪੁੱਤਰ, ਭੈਣ ਭਰਾ, ਇਹ ਪੂਰਬਲੇ ਜਨਮਾਂ ਦੇ ਸੰਜੋਗੀ ਮਿਲੇ ਨੇ, ਪਰ ਅੰਤ ਵੇਲੇ ਇਹਨਾਂ ਵਿੱਚੋਂ ਕਿਸੇ ਨੇ ਤੇਰੀ ਸਹਾਇਤਾ ਨਹੀਂ ਕਰਨੀ। ਹਾਂ, ਕਿਸੇ ਦਾ ਸੰਗ ਤੇਰੇ ਬਚਪਨ ਤੱਕ ਸੀ, ਕਿਸੇ ਦਾ ਤੇਰੀ ਜਵਾਨੀ ਤੱਕ, ਕਿਸੇ ਦਾ ਬੁਢਾਪੇ ਤੱਕ, ਪਰ ਇੱਥੋਂ ਤੁਰਨ ਲੱਗਿਆਂ, ਕਿਉਂਕਿ ਆਏ ਆਪਾਂ ਇਕੱਲੇ ਆ ਤੇ ਇਕੱਲਿਆਂ ਹੀ ਆਪਾਂ ਜਾਣਾ ਹੈ। ਆ ਹੁਣੇ ਜ਼ਿਕਰ ਕਰ ਰਹੇ ਸੀ ਸੰਤ ਹਰਦੇਵ ਸਿੰਘ ਜੀ ਲੋਲੋ ਵਾਲਿਆਂ ਦਾ, ਮੈਂ ਉਹਨਾਂ ਦੀ ਇੱਕ ਵਾਰ ਕਥਾ ਸੁਣ ਰਿਹਾ ਸੀ। ਉਹ ਕਹਿੰਦੇ ਵੀ ਆਪਾਂ ਆਏ ਹੋਈਏ ਸਾਈਕਲ ਤੇ ਤੇ ਜਾਣ ਲੱਗਿਆ ਕਿਸੇ ਦਾ ਸਕੂਟਰ ਲੈ ਜਾਈਏ ਤੇ ਫਿਰ ਕੀ ਬਣੇਗਾ? ਵੀ ਆਏ ਹੋਏ ਆਈਏ ਆਪਾਂ ਨੰਗੇ ਪੈਰੀ ਤੇ ਜਾਣ ਲੱਗਿਆ ਕਿਸੇ ਦਾ ਵਧੀਆ ਜੋੜਾ ਪਾ ਕੇ ਤੁਰ ਪਈਏ। ਵੀ ਆਏ ਤੇ ਆਪਾਂ ਸੰਸਾਰ ਵਿੱਚ ਖਾਲੀ ਹੱਥ ਆਏ ਆਪਾਂ ਇਕੱਲੇ ਆ ਤੇ ਆਪਾਂ ਕਹਿੰਦੇ ਆ ਵੀ ਇੱਥੋਂ ਜਾਣ ਲੱਗਿਆ ਸਾਡੇ ਨਾਲ ਕੁਝ ਜਾਵੇ, ਇਹ ਕਿਵੇਂ ਹੋ ਸਕਦਾ? ਨਾਂਗੇ ਆਵਨ ਨਾਂਗੇ ਜਾਣਾ, ਕੋ ਨ ਰਹਿ ਰਾਜਾ ਰਾਣਾ। ਇਸ ਕਰਕੇ ਸਤਿਗੁਰੂ ਸਮਝਾ ਰਹੇ ਨੇ, ਜਿਸਨੂੰ ਤੂੰ ਅਸਥਿਰ ਕਰ ਮਾਨੈ ਤੇ ਪਹੁਨ ਦੋ ਦਾਹਾ, ਪੁੱਤਰ ਕਲੱਤਰ ਗ੍ਰਿਹ ਸਗਲ ਸਮਗਰੀ ਸਭ ਮਿਥਿਆ ਅਸਨਾਹ। ਕਹਿਣ ਲੱਗੇ ਇਹਨਾਂ ਦਾ ਜਿਹੜਾ ਮੋਹ ਹੈ ਇਹ ਬਿਲਕੁਲ ਮਿਥਿਆ ਹੈ, ਇਹ ਦੁਨਿਆਵੀ ਤੌਰ ਤੇ ਤੇਰਾ ਸਾਥ ਨਿਭਾ ਸਕਦੇ ਨੇ। ਤੇ ਅੱਜ ਜਿਹੜਾ ਸ੍ਰੀ ਹਰਿਮੰਦਰ ਸਾਹਿਬ ਮੁੱਖ ਵਾਕ ਆਇਆ ਉਹਦੇ ਮੁਤਾਬਕ ਕੇਵਲ ਸੁੱਖਾਂ ਵੇਲੇ ਤੇਰਾ ਸਾਥ ਨਿਭਾ ਸਕਦੇ ਨੇ। ਸੁੱਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋ ਨ ਆਵਤ ਨੇਰੈ। ਇੱਕ ਹਿੰਦੀ ਦਾ ਕਵੀ ਹੋਇਆ ਰਹੀਮ, ਉਹ ਕਹਿੰਦਾ ਵੀ ਕਦੇ ਨਾ ਕਿਹਾ ਕਰੋ ਵੀ ਬਿਪਤਾ ਨਾ ਆਵੇ, ਬਿਪਤਾ ਹੀ ਤੇ ਕਸਵੱਟੀ ਆ ਜਦੋਂ ਪਤਾ ਲੱਗਦਾ ਵੀ ਨਾਲ ਕੌਣ ਖੜਦਾ। ਆ ਰੋਜ਼ ਸਾਡਾ ਪਰਛਾਵਾਂ ਸਾਡੇ ਨਾਲ ਰਹਿੰਦਾ, ਜਦੋਂ ਹਨੇਰੇ ਵਿੱਚ ਜਾਓਗੇ ਨਾ ਇਹਨੇ ਵੀ ਸਾਥ ਛੱਡ ਜਾਣਾ। ਇਸ ਕਰਕੇ ਜਦੋਂ ਬਿਪਤਾ ਆਵੇ, ਦੁੱਖ ਆਵੇ, ਉਦੋਂ ਪਤਾ ਲੱਗਦਾ ਕਿ ਸਾਡੇ ਨਾਲ ਕੌਣ। ਇਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਸਮਝਾ ਰਹੇ ਨੇ, ਰੇ ਮਨ ਕਿਆ ਕਰੇ ਹੈ ਹਾਹਾ, ਦੇਖ ਦ੍ਰਿਸ਼ਟ ਜੈਸੇ ਹਰ ਚੰਦੌਰੀ ਇੱਕ ਰਾਮ ਭਜਨ ਲੈ ਲਾਹਾ ਰਹਾ। ਕਹਿੰਦੇ ਦੁਨਿਆਵੀ ਤੌਰ ਤੇ ਤੂੰ ਪਰਿਵਾਰ ਨੂੰ ਵੇਖ ਕੇ, ਧਨ ਪਦਾਰਥਾਂ ਨੂੰ ਵੇਖ ਕੇ, ਸੰਪਤੀ ਨੂੰ ਵੇਖ ਕੇ, ਆਪਣਾ ਅਹੁਦਾ ਵੇਖ ਕੇ ਉੱਚੀ ਉੱਚੀ ਖਿੜ ਖਿੜ ਕੇ ਹਾ ਹਾ ਕਰਕੇ ਹੱਸ ਰਿਹਾ, ਨਹੀਂ ਅਸਲ ਵਿੱਚ ਇਹ ਸਾਰਾ ਕੁਝ ਤੂੰ ਜੋ ਵੇਖ ਰਿਹਾ ਨਾ, ਦੇਖ ਦ੍ਰਿਸ਼ਟ ਜੈਸੇ ਹਰ ਚੰਦੌਰੀ। ਕਹਿੰਦੇ ਗੰਧਰਵ ਨਗਰੀ ਹਰ ਚੰਦੌਰੀ ਦੀ ਨਗਰੀ ਦੀ ਤਰ੍ਹਾਂ, ਕਿਉਂਕਿ ਜਦੋਂ ਮੀਂਹ ਪੈ ਕੇ ਹਟਿਆ ਹੋਵੇ ਤੇ ਕਈ ਵਾਰ ਆਕਾਸ਼ ਦੇ ਵਿੱਚ ਇੱਕ ਮਨੋਕਲਪਤ ਨਗਰੀ ਦਿਸਦੀ, ਜਿਹਨੂੰ ਲੋਕੀ ਹਰ ਚੰਦੌਰੀ ਦੀ ਨਗਰੀ ਕਹਿੰਦੇ। ਉਹ ਦਿਖਦੀ ਜ਼ਰੂਰ, ਆਪਾਂ ਕਹਿੰਦੇ ਉਹ ਵੇਖੋ ਉੱਪਰ ਇੱਕ ਪਿੰਡ ਜਿਹਾ ਦਿਸ ਰਿਹਾ, ਪਰ ਸਤਿਗੁਰ ਕਹਿੰਦੇ ਉਹ ਬਿਲਕੁਲ ਮਨੋਕਲਪਤ ਹੁੰਦਾ ਹੈ। ਅੱਜ ਤੱਕ ਕਿਸੇ ਨੇ ਉੱਪਰ ਜਾ ਕੇ ਰਾਤ ਕੱਟੀ ਹੈ? ਕੋਈ ਉੱਪਰ ਜਾ ਕੇ ਸਰਪੰਚ ਬਣਿਆ ਹੋਵੇ, ਮੇਅਰ ਬਣਿਆ ਹੋਵੇ, ਕਿਸੇ ਨੇ ਉੱਤੋਂ ਜਾ ਕੇ ਕੁਝ ਖਰੀਦਿਆ ਹੋਵੇ? ਜਿਵੇਂ ਹਰ ਚੰਦੌਰੀ ਦੀ ਨਗਰੀ ਵੇਖਣ ਨੂੰ ਸੱਚ ਲੱਗਦੀ ਪਰ ਹੈ ਛਲਾਵਾ, ਇਸੇ ਤਰ੍ਹਾਂ ਆ ਸੰਸਾਰ ਦਾ ਜੋ ਕੁਝ ਵੀ ਸਾਡੇ ਇਰਦ ਗਿਰਦ ਹੈ ਇਹ ਵੇਖਣ ਨੂੰ ਸੱਚ ਜਾਪ ਰਿਹਾ, ਪਰ ਹੈ ਅਸਲ ਦੇ ਵਿੱਚ ਇਹ ਭੁਲੇਖਾ, ਇਹ ਛਲਾਵਾ। ਕਿਸ ਤਰ੍ਹਾਂ ਦਾ? ਭਾਈ ਗੁਰਦਾਸ ਜੀ ਕਹਿੰਦੇ ਬਾਜੀਗਰ ਦੀ ਖੇਡ ਜਿਉ ਸਭ ਕੂੜ ਤਮਾਸ਼ਾ। ਉਹਨਾਂ ਸ਼ੁਰੂਆਤ ਇੱਥੋਂ ਕੀਤੀ, ਹਰ ਚੰਦੌਰੀ ਦੇਖ ਕੇ ਕਰਦੇ ਪਰਵਾਸਾ, ਥਲ ਵਿੱਚ ਤਪਨ ਭੱਠੀਆਂ ਕਿਉ ਲਹੈ ਪਿਆਸਾ, ਸੋਹਣੇ ਰਾਜ ਕਮਾਈਐ ਪੁੱਜੈ ਕਿਉ ਆਸਾ, ਬਾਜੀਗਰ ਦੀ ਖੇਡ ਜਿਉ ਸਭ ਕੂੜ ਤਮਾਸ਼ਾ। ਕਹਿੰਦੇ ਜਿਵੇਂ ਮਾਰੂਥਲ ਦੇ ਵਿੱਚ ਮਿਰਗ ਤ੍ਰਿਸ਼ਨਾ ਬਿਲਕੁਲ ਵੇਖਣ ਨੂੰ ਇੰਜ ਲੱਗਦਾ ਜਿਵੇਂ ਪਾਣੀ ਹੋਵੇ, ਪਰ ਮਿਰਗ ਹਿਰਨ ਦੌੜ ਦੌੜ ਕੇ ਆਪਣਾ ਦਮ ਤੁੜਾ ਲੈਂਦਾ, ਕਦੇ ਚਮਕਦੀ ਰੇਤ ਪਾਣੀ ਨਹੀਂ ਬਣਦੀ। ਬਾਜੀਗਰ ਡੰਕ ਬਜਾਈ ਸਭ ਖਲਕ ਤਮਾਸ਼ੇ ਆਈ, ਬਾਜੀਗਰ ਸਵਾਂਗ ਸਕੀਲਾ ਆਪਣਾ ਰੰਗ ਰਵੈ ਅਕੇਲਾ। ਡਮਰੂ ਵਜਾਉਂਦਾ, ਖੇਡ ਜੁੜਦੀ, ਲੋਕਾਂ ਦੀ ਭੀੜ ਇਕੱਤਰ ਹੁੰਦੀ ਹੈ, ਪਰ ਕੁਝ ਸਮੇਂ ਬਾਅਦ ਫਿਰ ਉਹ ਬਾਜੀਗਰ ਇਕੱਲਾ ਹੀ ਰਹਿ ਜਾਂਦਾ ਹੈ। ਐਵੇਂ ਮਨੁੱਖ ਦੀ ਹਾਲਤ ਹੈ ਕਿ ਇਸ ਸੰਸਾਰ ਵਿੱਚ ਇੱਕ ਜੁੜੇ ਹੋਏ ਮੇਲੇ ਵਿੱਚ ਇਹਦੇ ਇਰਦ ਗਿਰਦ ਬਹੁਤ ਕੁਝ ਹੈ, ਪਰ ਸਾਹਿਬ ਕਹਿੰਦੇ ਹੈ ਇਹ ਸਾਰਾ ਕੁਝ ਕਿਵੇਂ? ਦੇਖ ਦ੍ਰਿਸ਼ਟ ਜੈਸੇ ਹਰ ਚੰਦੌਰੀ ਇੱਕ ਰਾਮ ਭਜਨ ਲੈ ਲਾਹਾ। ਇਸ ਲਈ ਤੂੰ ਪਰਮਾਤਮਾ ਦੀ ਭਜਨ ਬੰਦਗੀ ਕਰਕੇ ਜ਼ਿੰਦਗੀ ਦਾ ਲਾਹਾ ਖੱਟ। ਅੱਗੇ ਸਤਿਗੁਰੂ ਜੀ ਰਹਾਉ ਤੇ ਵਿਸ਼ਰਾਮ ਦੇ ਕੇ ਸਮਝਾ ਰਹੇ ਨੇ ਕਿ ਇਹਨਾਂ ਤੁਕਾਂ ਵਿੱਚ ਸ਼ਬਦ ਦਾ ਅੰਤਰੀਵ ਭਾਵ ਹੈ। ਅਗਲੀ ਉਦਾਹਰਨ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਸਾਹਿਬ ਨੇ ਜ਼ਿਕਰ ਕੀਤਾ, ਕਹਿਣ ਲੱਗੇ ਜੈਸੇ ਬਸਤਰ ਦੇਹ ਉਢਾਵੇਂ ਦਿਨ ਦੋਏ ਚਾਰ ਪੁਰਾਹਾ। ਜਿਵੇਂ ਇਸ ਦੇਹ ਦੇ ਉੱਪਰ, ਇਸ ਸਰੀਰ ਦੇ ਉੱਪਰ ਆਪਾਂ ਬਸਤਰ ਪਹਿਨਦੇ ਹਾਂ, ਥੋੜ੍ਹੇ ਚਿਰ ਬਾਅਦ ਉਹ ਬਸਤਰ ਪੁਰਾਣੇ ਹੋ ਜਾਂਦੇ ਨੇ, ਮੈਲੇ ਹੋ ਜਾਂਦੇ ਨੇ, ਫਟ ਜਾਂਦੇ ਨੇ ਤੇ ਆਪਾਂ ਕਹਿੰਦੇ ਹੁਣ ਇਹ ਪਾਉਣ ਯੋਗ ਨਹੀਂ। ਸਤਿਗੁਰੂ ਕਹਿੰਦੇ ਜਿਵੇਂ ਸਰੀਰ ਦੇ ਉੱਪਰਲੇ ਕੱਪੜੇ ਪੁਰਾਣੇ ਹੋ ਜਾਣ ਤੇ ਤੂੰ ਬਦਲ ਦਿੰਨਾ, ਸੱਚ ਇਹ ਵੇ ਕਿ ਇੱਕ ਦਿਨ ਆਤਮਾ ਦਾ ਕੱਪੜਾ ਸਰੀਰ ਵੀ ਤੈਨੂੰ ਬਦਲਣਾ ਪੈਣਾ। ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ। ਸਾਹਿਬ ਕਹਿੰਦੇ ਇਹ ਸਰੀਰ ਰੂਪੀ ਕੱਪੜਾ ਵੀ ਜਿਹੜਾ ਹੈ ਇਹ ਤੇਰੇ ਨਾਲ ਅੱਗੇ ਨਹੀਂ ਜਾਣਾ, ਕਿਉਂਕਿ ਆਤਮਾ ਸਰੀਰ ਤੋਂ ਬਿਨਾਂ ਹੀ ਆਈ ਤੇ ਸਰੀਰ ਤੋਂ ਬਿਨਾਂ ਹੀ ਇਹਨੇ ਅੱਗੇ ਜਾਣਾ ਹੈ। ਤੇ ਇਸ ਕਰਕੇ ਤੂੰ ਪ੍ਰਮਾਤਮਾ ਦੀ ਭਜਨ ਬੰਦਗੀ ਕਰਕੇ ਆਪਣੇ ਜੀਵਨ ਨੂੰ ਸਫਲ ਕਰ, ਇਹਦੇ ਵਿੱਚੋਂ ਲਾਹਾ ਕੱਢ। ਅਗਲੀ ਉਦਾਹਰਨ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਭੀਤ ਉਪਰੇ ਕੇਤਕ ਧਾਈਐ ਅੰਤ ਔਰ ਕੋ ਆਹਾ। ਸਾਡੇ ਜਿਹੜੇ ਦਾਅਵੇ ਨੇ ਨਾ, ਉਹ ਇਸ ਤਰ੍ਹਾਂ ਨੇ ਜਿਵੇਂ ਆਪਾਂ ਕਿਸੇ ਕੰਧ ਦੇ ਉੱਪਰ ਤੁਰੀਏ, ਆਪਾਂ ਦੌੜਨ ਲੱਗ ਪਈਏ ਤੇ ਸਤਿਗੁਰੂ ਕਹਿੰਦੇ ਕਦੋਂ ਕੁ ਤੱਕ ਦੌੜੇਗਾ? ਚਾਹੇ ਕੋਠੇ ਦੀ ਛੱਤ ਹੋਵੇ, ਚਾਹੇ ਲੰਮੀ ਕੰਧ ਹੋਵੇ। ਬਾਬਾ ਫਰੀਦ ਜੀ ਨੇ ਤੇ ਵੈਸੇ ਕੋਠੇ ਦੀ ਛੱਤ ਦੀ ਵੀ ਉਦਾਹਰਨ ਦਿੱਤੀ, ਫਰੀਦਾ ਕੋਠੇ ਧੁੱਕਣ ਕੇਤੜਾ ਪਿਰ ਨੀਂਦੜੀ ਨਿਵਾਰ। ਕਹਿਣ ਲੱਗੇ ਕੋਠੇ ਦੀ ਛੱਤ ਤੇ ਦੌੜੇਗਾ, ਕਦੋਂ ਕੁ ਤੱਕ ਦੌੜੇਗਾ? ਕੋਠੇ ਦੀ ਛੱਤ ਮੁੱਕ ਜਾਣੀ ਹੈ ਤੇ ਤੇਰਾ ਅੰਤ ਆ ਜਾਣਾ। ਜੇ ਤੂੰ ਕੰਧ ਤੇ ਤੁਰ ਪਵੇਂ, ਭੀਤ, ਭੀਤ ਕਹਿੰਦੇ ਨੇ ਕੰਧ ਨੂੰ, ਭੀਤ ਉਪਰੇ ਕੇਤਕ ਧਾਈਐ ਅੰਤ ਔਰ ਕੋ ਆਹਾ। ਕਹਿੰਦੇ ਅੰਤ ਨੂੰ ਉਹਦਾ ਜਿਹੜਾ ਓੜਕ ਅੰਤ ਹੈ ਉਹ ਆ ਜਾਣਾ ਤੇ ਕੰਧ ਸਮਾਪਤ ਹੋ ਜਾਣੀ, ਤੇਰੀ ਦੌੜ ਜਿਹੜੀ ਹੈ ਉਹ ਰੁਕ ਜਾਣੀ। ਭਾਵ ਜਨਮ ਤੋਂ ਲੈ ਕੇ ਮੌਤ ਤੱਕ ਤੇਰੀ ਦੌੜ ਹੈ। ਇਹ ਦੌੜ ਭਾਵੇਂ ਚਾਲੀ ਸਾਲ ਤੱਕ ਦੀ ਹੈ, ਭਾਵੇਂ ਅੱਸੀ ਸਾਲ ਦੀ ਹੈ, ਇਹ ਇੱਕ ਦਿਨ ਮੁੱਕਣੀ ਹੈ। ਇੱਕ ਦਿਨ ਤੈਨੂੰ ਸੱਦਾ ਮਾਲਕ ਦਾ ਆਉਣਾ ਹੀ ਆਉਣਾ ਹੈ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ। ਤੂੰ ਸੱਦੇ ਤੋਂ ਨਾ ਡਰ, ਡਰ ਇਸ ਗੱਲ ਤੋਂ ਵੀ ਜਿਹਦਾ ਸੱਦਾ ਆਉਣਾ ਤੂੰ ਉਹਦੇ ਨਾਲ ਅਜੇ ਤੱਕ ਜੁੜਿਆ ਹੈ ਕਿ ਨਹੀਂ ਜੁੜਿਆ। ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇਹ ਅਵਨ। ਜਿਹੜਾ ਦਿਨ ਲਾਗਲੇ ਤੇ ਆਇਆ ਉਹ ਇੱਕ ਦਿਨ ਸਾਡੇ ਸਾਰਿਆਂ ਤੇ ਆਉਣਾ। ਸੰਗ ਚਲਤ ਹੈ ਹਮ ਵੀ ਚੱਲਣਾ। ਪੜੋਸੀ ਕੇ ਜੋ ਹੁਆ, ਕਹਿਣ ਲੱਗੇ ਜੋ ਕੁਝ ਗਵਾਂਢੀ ਨਾਲ ਵਾਪਰਿਆ, ਨੈਣੋ ਦੇਖਤ ਇਹ ਜਗ ਜਾਈ। ਅੱਖਾਂ ਨਾਲ ਵੇਖਦਿਆਂ ਸੰਸਾਰ ਚਲੋ ਚਲਾਈ ਦਾ ਮੇਲਾ ਹੈ, ਦੁਨੀਆ ਤੁਰੀ ਜਾ ਰਹੀ ਹੈ। ਜਿਹਦਾ ਜਨਮ ਹੋਇਆ ਇੱਕ ਦਿਨ ਅਟਲ ਸਚਾਈ ਹੈ ਕਿ ਉਸ ਜੀਵ ਨੂੰ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਸੱਦਾ ਹੈ ਉਹ ਆਉਣਾ ਹੈ। ਇਸ ਲਈ ਸਤਿਗੁਰਾਂ ਨੇ ਬਾਣੀ ਦੇ ਵਿੱਚ ਇੱਕ ਸਿਰਲੇਖ ਸੱਦ ਵੀ ਰੱਖਿਆ। ਹੁਣ ਸੱਦ ਦਾ ਭਾਵ ਹੈ ਉਹ ਸੱਦਾ ਜਿਹੜਾ ਗੁਰੂ ਅਮਰਦਾਸ ਜੀ ਨੂੰ ਪਚਾਨਵੇਂ ਸਾਲ ਦੀ ਉਮਰ ਵਿੱਚ ਆਇਆ। ਸਤਿਗੁਰਾਂ ਨੇ ਦੋ ਸੌ ਉਨਤਾਲੀ ਸਾਲ ਦਾ ਸਮਾਂ ਲਾ ਕੇ ਸਾਨੂੰ ਇਹੀ ਸਮਝਾਇਆ ਸੀ ਕਿ ਸੱਤਰ ਸਾਲ ਪੰਜਾਂ ਮਹੀਨਿਆਂ ਬਾਅਦ ਇਹ ਸੱਦਾ ਗੁਰੂ ਨਾਨਕ ਸਾਹਿਬ ਨੂੰ ਆਉਂਦਾ ਹੈ। ਕਾਇਆ ਪਲਟ ਸਰੂਪ ਬਣਾਇਆ, ਕਾਇਆ ਦਾ ਆਦਾਨ ਪ੍ਰਦਾਨ ਹੋਇਆ, ਕਾਇਆ ਦਾ ਪਲਟਾ ਹੋਇਆ।
ਫਿਰ ਪਚਾਨਵੇਂ ਸਾਲ ਦੀ ਉਮਰ ਵਿੱਚ ਗੁਰੂ ਅਮਰਦਾਸ ਜੀ ਨੂੰ ਸੱਦਾ ਆਉਂਦਾ ਤੇ ਸਤਿਗੁਰੂ ਜੀ ਐਲਾਨ ਕਰਦੇ ਨੇ, ਸਿੱਖੋ ਹੁਣ ਅਗਲੇ ਗੁਰੂ ਤੁਹਾਡੇ ਗੁਰੂ ਰਾਮਦਾਸ ਜੀ ਨੇ। ਅੱਠ ਸਾਲ ਦੀ ਉਮਰ ਵਿੱਚ ਗੁਰੂ ਹਰਕ੍ਰਿਸ਼ਨ ਮਹਾਰਾਜ ਨੂੰ ਸੱਦਾ ਆਉਂਦਾ, ਕਹਿਣ ਲੱਗੇ ਕੋਈ ਪਰਵਾਹ ਨਹੀਂ ਸਿੱਖੋ, ਹੁਣ ਤੁਹਾਡੇ ਨੌਵੇਂ ਗੁਰੂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ। ਤੇ ਜਦੋਂ ਬਤਾਲੀ ਸਾਲ ਦੀ ਅਵਸਥਾ ਹੋਈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ। ਕਦੇ ਵੇਖਿਓ ਗੁਰੂ ਜੋਤ ਦਾ ਇਤਿਹਾਸ ਕਿ ਦੋ ਸੌ ਉਨਤਾਲੀ ਸਾਲ ਦੀ ਇਹ ਘਾਲਣਾ ਹੈ। ਸਤਿਗੁਰਾਂ ਦੱਸ ਦਿੱਤਾ ਕਿ ਸਰੀਰ ਸਦੀਵੀ ਨਹੀਂ, ਸਦੀਵੀ ਤਾਂ ਗੁਰੂ ਸ਼ਬਦ ਕਰਕੇ ਹੈ। ਇਸ ਕਰਕੇ ਹੁਣ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਦੇ ਤੁਹਾਨੂੰ ਲੜ ਲਾ ਦਿੱਤਾ। ਜੁਗ ਬਦਲ ਜੇ, ਸਮਾਂ ਬਦਲ ਜੇ, ਗੁਰੂ ਨਹੀਂ ਬਦਲੇਗਾ। ਸੋ ਗੁਰ ਕਰੋ ਜੇ ਬਹੁਰ ਨਾ ਕਰਨਾ। ਏਡੀ ਵੱਡੀ ਬਖਸ਼ਿਸ਼ ਸਾਡੇ ਤੇ ਸਤਿਗੁਰਾਂ ਨੇ ਕਰ ਦਿੱਤੀ ਤੇ ਦੱਸ ਦਿੱਤਾ ਕਿ ਸਰੀਰ ਭਾਵੇਂ ਕਿਸੇ ਦਾ ਵੀ ਹੋਵੇ, ਇੱਕ ਨਾ ਇੱਕ ਦਿਨ ਇਹ ਸੱਦਾ ਉਹਨੂੰ ਜ਼ਰੂਰ ਆਉਣਾ ਹੈ। ਜੇ ਕੋਈ ਕਵੇ ਮੈਂ ਮਾਤ ਲੋਕ ਛੱਡ ਕੇ ਇੰਦਰਪੁਰੀ ਵੱਲ ਭੱਜਾਂ, ਬ੍ਰਹਮਪੁਰੀ ਚਲਿਆ ਜਾਵਾਂ, ਸ਼ਿਵਪੁਰੀ ਦਾ ਆਸਰਾ ਲੈ ਲਵਾਂ, ਸਾਹਿਬ ਕਹਿੰਦੇ ਇੰਦਰਪੁਰੀ ਮੈਂ ਸਰਪਰ ਮਰਨਾ। ਸਰਪਰ ਦਾ ਮਤਲਬ ਹੁੰਦਾ ਡੈਫੀਨੇਟ, ਜਿਹਦੇ ਵਿੱਚ ਤਬਦੀਲੀ ਕੋਈ ਨਹੀਂ। ਇੰਦਰਪੁਰੀ ਮੈਂ ਸਰਪਰ ਮਰਨਾ, ਬ੍ਰਹਮਪੁਰੀ ਨੇਜਲ ਨਹੀਂ ਰਹਿਣਾ, ਸ਼ਿਵਪੁਰੀ ਕਾ ਹੋਏਗਾ ਕਾਲਾ, ਤ੍ਰੈ ਗੁਣ ਮਾਇਆ ਬਿਨਸ ਨਿਕਾਲਾ। ਇਸ ਕਰਕੇ ਸਾਹਿਬ ਜੀ ਸਮਝਾ ਰਹੇ ਨੇ ਕਿ ਭੀਤ ਊਪਰੇ ਕੇਤਕ ਧਾਈਐ, ਅੰਤ ਔਰ ਕੋ ਆਹਾ, ਜੈਸੇ ਅੰਬ ਕੁੰਡ ਕਾ ਰਾਖਿਓ ਪਰਤ ਸਿੰਧ ਗਲ ਜਾਹਾ। ਕਹਿੰਦੇ ਮੰਨ ਲਓ ਪਾਣੀ ਨੂੰ ਤੁਸੀਂ ਕਿਸੇ ਹੌਜ ਵਿੱਚ ਇਕੱਠਾ ਕੀਤਾ ਹੋਵੇ ਤੇ ਉਹਦੇ ਵਿੱਚ ਤੁਸੀਂ ਪਾਵੋ ਲੂਣ ਦੀ ਡਲੀ, ਤੇ ਉਹ ਲੂਣ ਦੀ ਡਲੀ ਜਿਹੜੀ ਆ ਉਹ ਪਾਣੀ ਵਿੱਚ ਜਦੋਂ ਰੱਖੋਗੇ ਉਹਨੇ ਖੁਰ ਜਾਣਾ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਡੀ ਹੋਂਦ ਦਾ ਜ਼ਿਕਰ ਇੱਕ ਬੁਲਬੁਲੇ ਦੀ ਨਿਆਈਂ ਵੀ ਦੱਸਿਆ, ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਮੀਤ, ਜਗ ਰਚਨਾ ਤੈਸੀ ਰਚੀ ਕਹੋ ਨਾਨਕ ਸੁਨ ਮੀਤ। ਕਹਿੰਦੇ ਪਾਣੀ ਦੇ ਬੁਲਬੁਲੇ ਜਿੰਨੀ ਤੇਰੀ ਹੋਂਦ ਹੈ। ਸਾਡਾ ਜੀਵਨ ਤਿੜਕੇ ਘੜੇ ਵਾਂਗ ਵੀ ਦੱਸਿਆ ਗੁਰੂ ਤੇਗ ਬਹਾਦਰ ਸਾਹਿਬ ਨੇ ਕਿ ਛਿਨ ਛਿਨ ਔਦ ਬਿਹਾਤ ਹੈ, ਫੂਟੇ ਘਟ ਜਿਉ ਪਾਣੀ, ਜਿਵੇਂ ਤਿੜਕੇ ਘੜੇ ਦੇ ਵਿੱਚੋਂ ਪਾਣੀ ਦੀਆਂ ਬੂੰਦਾਂ ਨਿਕਲਦੀਆਂ ਨੇ, ਇੱਕ ਇੱਕ ਬੂੰਦ ਕਰਕੇ ਘੜਾ ਇੱਕ ਦਿਨ ਖਾਲੀ ਹੋ ਜਾਂਦਾ। ਭਾਈ ਵੀਰ ਸਿੰਘ ਹੋਣਾ ਨੇ ਇੱਕ ਦਿਨ ਮੀਂਹ ਪਿਆ, ਮੀਂਹ ਪੈ ਕੇ ਹਟਿਆ, ਸੋਚਿਆ ਗਿੱਲੇ ਕੱਪੜੇ ਬਾਹਰ ਤਾਰ ਤੇ ਸੁੱਕਣੇ ਪਾ ਦਿੰਨੇ ਆ। ਜਦੋਂ ਸੁੱਕਣੇ ਪਾਉਣ ਵਾਸਤੇ ਗਏ, ਅਨੇਕਾਂ ਤੁਪਕੇ ਬੂੰਦਾਂ ਲਟਕ ਰਹੀਆਂ ਸਨ, ਇੱਕ ਇੱਕ ਕਰਕੇ ਡਿੱਗ ਰਹੀਆਂ ਸਨ। ਇੱਕ ਤੁਪਕਾ ਡਿੱਗਣਾ ਚਾਹੁੰਦਾ ਸੀ ਪਰ ਥੱਲੇ ਨੂੰ ਵੇਖ ਰਿਹਾ ਡਿੱਗਦਾ ਨਹੀਂ। ਤੇ ਭਾਈ ਸਾਹਿਬ ਨੇ ਪ੍ਰਸ਼ਨ ਕਰ ਦਿੱਤਾ, ਕਹਿਣ ਲੱਗੇ ਕਾਰਨ? ਤੇ ਕਹਿਣ ਲੱਗਾ ਜਦੋਂ ਅਰਸ਼ਾਂ ਤੋਂ ਚੱਲੇ ਸਾਂ, ਲੱਖਾਂ ਸਾਥੀ ਇਕੱਠੇ ਹੋ ਕੇ ਆਏ ਸਾਂ, ਇੱਕ ਇੱਕ ਕਰਕੇ ਪਤਾ ਨਹੀਂ ਕਿੱਧਰ ਨੂੰ ਲੋਪ ਹੋ ਗਏ।
ਮੀਂਹ ਪੈ ਹਟਿਆ ਤਾਰ ਨਾਲ ਇੱਕ ਤੁਪਕਾ ਸੀ ਲਟਕੰਦਾ, ਡਿੱਗਦਾ ਜਾਪੇ ਪਰ ਨਾ ਡਿੱਗੈ, ਪੁੱਛਿਆ ਰੋਏ ਸੁਣੰਦਾ। ਅਰਸ਼ਾਂ ਤੋਂ ਲੱਖਾਂ ਹੀ ਸਾਥੀ ਇਕੱਠੇ ਹੋਸਾਂ ਆਏ, ਕਿਤ ਵੱਲ ਲੋਕ ਜਾਰ ਉਹ ਹੋਏ, ਮੈਂ ਲਾ ਰੀਝ ਤਕੰਦਾ। ਭਗਤ ਰਵਿਦਾਸ ਜੀ ਦੇ ਬਚਨ ਕਿ ਬੰਦੇ ਦੀ ਹੋਂਦ ਕਿੰਨੀ ਕੁ ਹੈ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੁੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਇੱਕ ਉਰਦੂ ਦੇ ਕਵੀ ਨੇ ਇਹਨਾਂ ਪਾਵਨ ਤੁਕਾਂ ਦਾ ਉਲੱਥਾ ਕਰਦਿਆਂ ਲਿਖਿਆ ਹੈ, ਆਦਮੀ ਕਾ ਜਿਸਮ ਕਿਆ ਹੈ ਜਿਸ ਪੇ ਸ਼ੈਦਾ ਹੈ ਜਹਾਂ, ਇੱਕ ਮਿੱਟੀ ਕੀ ਇਮਾਰਤ ਇੱਕ ਮਿੱਟੀ ਕਾ ਮਕਾਨ, ਚੂਨਾ ਗਾਰਾ ਖੂਨ ਇਸਕਾ, ਈਟੇ ਇਸਕੀ ਹੱਡੀਆਂ, ਚੰਦ ਸਵਾਸੋਂ ਪੇ ਖੜਾ ਜੇ ਖਿਆਲੀ ਆਸਮਾਂ। ਕਹਿਣ ਲੱਗੇ ਮੌਤ ਕੀ ਪੁਰਜੋਰ ਆਂਧੀ ਜਬ ਇਸਸੇ ਟਕਰਾਏਗੀ, ਦੇਖ ਲੈਣਾ ਜੇ ਇਮਾਰਤ ਟੂਟ ਕਰ ਗਿਰ ਜਾਏਗੀ। ਇੱਕ ਉਰਦੂ ਦਾ ਕਵੀ ਲਿਖਦਾ, ਕਹਿੰਦਾ ਜਿਸ ਜਗ੍ਹਾ ਥਾ ਚਮਕਾ ਜਲਸਾ ਖੁਸਰੂ ਕਾ ਮਹਲ, ਚੰਦ ਕਬਰੋਂ ਕੇ ਸਿਵਾ ਅਬ ਤੋ ਕੁਛ ਵੀ ਨਹੀਂ, ਗੂੰਜਤੇ ਥੇ ਜਿਨਕੇ ਡੰਕੋਂ ਸੇ ਜ਼ਮੀਨੋਂ ਆਸਮਾਂ, ਦੌਰ ਖਾਮੋਸ਼ੀ ਕਾ ਹੂੰ ਨਾ ਹਾਂ ਕੁਛ ਵੀ ਨਹੀਂ। ਕਹਿੰਦੇ ਅੱਜ ਉੱਥੇ ਕੁਝ ਵੀ ਨਹੀਂ ਦਿਖਾਈ ਦਿੰਦਾ, ਜਿੱਥੇ ਨਗਾਰੇ ਵੱਜਦੇ ਸਨ, ਜਿੱਥੇ ਬੜੀ ਚਹਿਲ ਪਹਿਲ ਹੁੰਦੀ ਸੀ, ਅੱਜ ਕਿ ਜੈਸੇ ਅੰਬ, ਅੰਬ ਦਾ ਮਤਲਬ ਹੁੰਦਾ ਪਾਣੀ, ਐੜੇ ਉੱਤੇ ਟਿੱਪੀ ਤੇ ਭੱਬਾ, ਜੈਸੇ ਅੰਬ ਕੁੰਡ ਕਾ ਰਾਖਿਓ। ਕਹਿਣ ਲੱਗੇ ਪਰਤ ਸਿੰਧ ਗਲ ਜਾਹਾ, ਆਵਤ ਆਗਿਆ ਪਾਰ ਬ੍ਰਹਮ ਕੀ, ਉਠ ਜਾਸੀ ਮੋਹਤ ਜਸਾਹਾ। ਜਦੋਂ ਮਾਲਕ ਦੀ ਆਗਿਆ ਆਈ ਤੇ ਇੱਕ ਮਹੂਰਤ ਵਿੱਚ ਹੀ, ਇੱਕ ਚਸੇ ਦੇ ਵਿੱਚ ਹੀ, ਕਿਉਂਕਿ ਵਿਸਵੇ ਚਸਿਆਂ ਘੜੀਆਂ ਪਹਿਰਾਂ ਇਹ ਟਾਈਮ ਦੀ ਵੰਡ ਹੈ। ਗੁਰਬਾਣੀ ਮੁਤਾਬਕ ਟਾਈਮ ਦੀ ਇਕਾਈ ਜਿਹੜੀ ਉਹ ਵਿਸ਼ੇ ਤੋਂ ਮੰਨੀ ਗਈ ਹੈ। ਦੁਨਿਆਵੀ ਤੌਰ ਤੇ ਆਪਾਂ ਸਕਿੰਟ ਤੋਂ ਮੰਨਦੇ ਹਾਂ, ਤੇ ਸਤਿਗੁਰੂ ਜੀ ਨੇ ਜ਼ਿਕਰ ਕੀਤਾ, ਕਹਿਣ ਲੱਗੇ ਮੋਹਿਤ ਚਸਾ ਲੱਗਣਾ, ਜਦੋਂ ਮਾਲਕ ਦੀ ਆਗਿਆ ਆ ਗਈ, ਧੁਰ ਲਿਖਿਆ ਪਰਵਾਣਾ ਫਿਰੈ ਨਾਹੀ, ਮਨ ਵੇਖੋ ਕਰ ਅਰਦਾਸ ਜੀਉ। ਦੁਨਿਆਵੀ ਸੰਮਣ ਮੋੜੇ ਜਾ ਸਕਦੇ ਨੇ ਸਿਫਾਰਸ਼ ਕਰਕੇ, ਰਿਸ਼ਵਤ ਦੇ ਕੇ, ਪਰ ਜਦੋਂ ਮਾਲਕ ਦਾ ਹੁਕਮ ਆਉਂਦਾ ਹੈ ਨਾ, ਤੇ ਜੇ ਬੰਦਾ ਕਵੇ ਵੀ ਕਰੋ ਅਰਦਾਸ ਗਾਮ ਕਿਛ ਬਾਕੀ, ਲਿਓ ਨਬੇਰ ਆਜ ਕੀ ਰਾਤੀ, ਕਿਛ ਵੀ ਖਰਚ ਤੁਮਾਰਾ ਸਾਰੋ, ਸੁਬਹ ਨਵਾਜ਼ ਸਰਾਏ ਗੁਜ਼ਾਰੋ, ਤੇ ਉਹ ਜਿਹੜਾ ਸੁਨੇਹਾ ਲੈ ਕੇ ਆਉਂਦਾ ਉਹ ਕਹਿੰਦਾ ਵੀ ਮਿੱਤਰਾ ਸਾਡੇ ਵੱਸ ਦੀ ਗੱਲ ਕੋਈ ਨਹੀਂ, ਲਿਖਿਆ ਆਇਆ ਗੋਵਿੰਦ ਕਾ ਵਣਜਾਰਿਆ ਮਿੱਤਰਾ, ਉਠ ਚੱਲੇ ਕਮਾਣਾ ਸਾਥ, ਇੱਕ ਰੱਤੀ ਬਿਲਮ ਨਾ ਦੇਵਨੀ ਵਣਜਾਰਿਆ ਮਿੱਤਰਾ, ਉਨੀ ਤਕੜੇ ਪਾਏ ਹਾਥ। ਉਹਨਾਂ ਤੋਂ ਨਹੀਂ ਆਪਾਂ ਛੁੱਟ ਸਕਦੇ। ਦੁਨਿਆਵੀ ਤੌਰ ਤੇ ਕੋਈ ਛੁਪਾ ਛੁਪਾ ਕੇ ਰਿਸ਼ਵਤ ਦੇ ਕੇ ਛੁੱਟ ਸਕਦਾ ਹੈ, ਪਰ ਜਦੋਂ ਮਾਲਕ ਦਾ ਹੁਕਮ ਆ ਗਿਆ ਉਹਦੇ ਤੋਂ ਕੋਈ ਨਹੀਂ ਜੇ ਭੱਜ ਸਕਦਾ।
ਰੇ ਮਨ ਲੇਖੇ ਚਾਲੈ, ਲੇਖੈ ਬੈਸੈ, ਲੇਖੈ ਲੈਂਦਾ ਸਾਹ। ਹੇ ਮੇਰੇ ਮਨਾ, ਜਦੋਂ ਤੂੰ ਚੱਲਦਾ ਨਾ, ਇਹ ਲੇਖੇ ਵਿੱਚ ਹੈ। ਕਈ ਵਾਰ ਆਪਾਂ ਜਦੋਂ ਚੱਲਦੇ ਆ ਨਾ ਤੇ ਆਪਾਂ ਦੂਜੇ ਨੂੰ ਠਿੱਬੀ ਲਾ ਕੇ ਪਛਾੜਦੇ ਆ ਵੀ ਆਪਾਂ ਅੱਗੇ ਲੰਘ ਜਾਈਏ। ਕਿੰਨਾ ਕੁ ਅੱਗੇ ਲੰਘ ਜਾਣਾ, ਜਿੰਨਾ ਕਦਮ ਆਪਾਂ ਚੱਲਣਾ ਜਦੋਂ ਪੂਰੇ ਹੋ ਗਏ ਨਾ, ਜਿਹਨੂੰ ਠਿੱਬੀ ਲਾ ਕੇ ਸੁੱਟਿਆ ਹੁੰਦਾ ਉਹ ਵੀ ਫਿਰ ਵੇਖੇਗਾ ਵੀ ਉਹ ਗਿਆ ਜੀ। ਸੱਚੀ ਗੱਲ ਗਿਣਤੀ ਵਿੱਚ ਹੈ ਸਾਡੇ ਕਿ ਕਿੰਨੇ ਕਦਮ ਆਪਾਂ ਤੁਰਨਾ। ਇਸ ਕਰਕੇ ਆਪ ਅੱਗੇ ਵਧੋ, ਪਰ ਕਿਸੇ ਨੂੰ ਠਿੱਬੀ ਲਾ ਕੇ ਸੁੱਟੋ ਨਾ, ਪਛਾੜੋ ਨਾ। ਆਪ ਬੁਲੰਦੀਆਂ ਤੇ ਪਹੁੰਚੋ, ਪਰ ਕਿਸੇ ਨੂੰ ਵੇਖ ਕੇ ਨਹੀਂ। ਸਤਿਗੁਰੂ ਜੀ ਨੇ ਨੁਕਤਾ ਸਮਝਾ ਦਿੱਤਾ, ਰੇ ਮਨ ਲੇਖੇ ਚਾਲੈ ਲੇਖੈ ਬੈਸੈ। ਕਹਿੰਦੇ ਤੇਰਾ ਬਹਿਣਾ ਵੀ ਕਿੰਨਾ ਚਿਰ ਤੂੰ ਬਹਿਣਾ, ਇਹ ਵੀ ਲੇਖੇ ਵਿੱਚ ਹੈ, ਕਿਉਂਕਿ ਜਿਸ ਆਸਣ ਹਮ ਬੈਸੇ ਕੇਤੇ ਬੈਸ ਗਿਆ। ਅੱਜ ਜਿਨ੍ਹਾਂ ਆਸਣਾਂ ਤੇ ਆਪਾਂ ਬੈਠੇ ਹਾਂ, ਪਤਾ ਨਹੀਂ ਇਸ ਤੋਂ ਪਹਿਲਾਂ ਕਿੰਨੇ ਕੁ ਬੈਠ ਕੇ ਤੁਰ ਗਏ। ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣੇ ਹੋਏ, ਤੈ ਪਾਸੋਂ ਓਏ ਲੱਗ ਗਏ, ਤੂੰ ਅਜੇ ਨਾ ਪਤੀਣ ਹੋਏ। ਇੱਕ ਦਿਨ ਧਰਤੀ ਤੇ ਅਸਮਾਨ ਆਪਸ ਵਿੱਚ ਗੱਲਾਂ ਕਰ ਰਹੇ ਸਨ, ਬਾਬਾ ਫਰੀਦ ਜੀ ਨੇ ਸੁਣਿਆ। ਜਿਮੀ ਪੁੱਛਿਆ ਅਸਮਾਨ ਫਰੀਦਾ ਖੇਵਟ ਕਿਨ ਗਏ, ਜਾਲਣ ਗੋਰਾ ਨਾਲ ਉਲਾਮੇ ਜੀ ਸਏ। ਬਾਬਾ ਜੀ ਤੁਰੇ ਜਾ ਰਹੇ ਸਨ ਤੇ ਅੱਗੋਂ ਕਬਰ ਵਿੱਚੋਂ ਆਵਾਜ਼ ਆਈ, ਕਹਿਣ ਲੱਗੀ ਗੋਰ ਨਿਮਾਣੀ ਛੱਡ ਕਰੇ। ਫਰੀਦਾ ਤੈਨੂੰ ਆ ਨਿਮਾਣੀ ਜੀ ਗੋਰ ਕਬਰ ਆਵਾਜ਼ ਮਾਰਦੀ ਹੈ। ਜਿਵੇਂ ਸੱਸਾ ਤੇ ਦੱਦਾ ਸੱਦ ਜਾਂ ਸੱਦਾ, ਇਸੇ ਤਰ੍ਹਾਂ ਜਿਹੜੀ ਲਹਿੰਦੀ ਪੰਜਾਬੀ ਬੋਲੀ ਹੈ ਨਾ, ਉਹਦੇ ਵਿੱਚ ਦੱਦੇ ਦੀ ਜਗ੍ਹਾ ਡੱਡਾ ਸ਼ਬਦ ਵਰਤਿਆ ਬਾਬਾ ਫਰੀਦ ਜੀ ਨੇ, ਸੱਡ। ਸੱਡ ਦਾ ਮਤਲਬ ਸੱਦ, ਜਿਹੜਾ ਸੱਦਾ, ਜਿਵੇਂ ਆਪਾਂ ਕਹਿੰਦੇ ਹਾਂ ਕਿ ਸੱਦ ਬਾਣੀ, ਸੱਦ ਬਾਣੀ ਦਾ ਮਤਲਬ ਵੀ ਉਹ ਸੱਦਾ ਜਿਹੜਾ ਗੁਰੂ ਅਮਰਦਾਸ ਜੀ ਨੂੰ ਆਇਆ। ਫਰੀਦਾ ਗੋਰ ਨਿਮਾਣੀ ਛੱਡ ਕਰੇ, ਕਹਿੰਦੇ ਫਰੀਦਾ ਨਿਮਾਣੀ ਕਬਰ ਤੈਨੂੰ ਆਵਾਜ਼ ਮਾਰਦੀ ਹੈ, ਸੱਦਾ ਦਿੰਦੀ ਹੈ। ਕੀ ਸੱਦਾ ਦਿੰਦੀ ਹੈ? ਕਹਿਣ ਲੱਗੀ ਹੈ ਕਿ ਤੂੰ ਮੇਰੇ ਕੋਲ ਆ, ਆਪਣੇ ਘਰ ਆ। ਤੇ ਬਾਬਾ ਜੀ ਕਹਿੰਦੇ ਮੇਰਾ ਘਰ ਤੇ ਉਹ ਹੈ ਜਿੱਥੇ ਮੈਂ ਰਹਿੰਦਾ। ਕਹਿੰਦੇ ਨਹੀਂ, ਤੇਰੇ ਤੋਂ ਪਹਿਲਾਂ ਉਹ ਤੇਰੇ ਵੱਡਿਆਂ ਦਾ ਸੀ ਤੇ ਤੇਰੇ ਤੋਂ ਬਾਅਦ ਹੁਣ ਅੱਗੇ ਅਗਲੀ ਪੀੜ੍ਹੀ ਦਾ। ਫਰੀਦਾ ਗੋਰ ਨਿਮਾਣੀ ਛੱਡ ਕਰੇ, ਨੇਕ ਘਰਿਆ ਘਰ ਆਓ, ਸਰਪਰ ਮੈਥੇ ਆਵਣਾ ਮਰਨੋਂ ਨਾ ਡਰਿਓ। ਇਸ ਕਰਕੇ ਰੇ ਮਨ ਲੇਖੈ ਚਾਲੈ, ਲੇਖੈ ਬੈਸੈ, ਲੇਖੈ ਲੈਂਦਾ ਸਾਹਾ। ਤੂੰ ਸਾਹ ਵੀ ਲੇਖੇ ਵਿੱਚ ਲੈਣਾ। ਜਿੰਨੇ ਸਵਾਸ ਮਾਲਕ ਨੇ ਦਿੱਤੇ ਨੇ, ਨਾ ਤਿਲ ਘਟਣੇ ਨੇ ਨਾ ਤਿਲ ਵਧਣੇ ਨੇ, ਕਿਉਂਕਿ ਮਾਲਕ ਨੇ ਇਹ ਗਿਣਤੀ ਵਿੱਚ ਲੇਖੇ ਵਿੱਚ ਨੇ ਜਿਹੜੇ ਤੂੰ ਸਵਾਸ ਲੈ ਰਿਹਾ। ਇਸ ਕਰਕੇ ਜਿੰਨੇ ਸਵਾਸ ਹਨ, ਸਦਾ ਕੀਰਤ ਕਰ ਨਾਨਕ ਹਰ ਕੀ, ਉਬਰੇ ਸਤਿਗੁਰ ਚਰਨ ਉਟਾਹਾ। ਇਸ ਕਰਕੇ ਹੇ ਭਾਈ, ਸਦਾ ਤੈਨੂੰ ਗੁਰੂ ਨਾਨਕ ਸਾਹਿਬ ਪੰਜਵੇਂ ਨਾਨਕ ਗੁਰੂ ਅਰਜਨ ਦੇਵ ਜੀ ਉਪਦੇਸ਼ ਦਿੰਦੇ ਨੇ ਕਿ ਤੂੰ ਸਦਾ ਉਸ ਪਰਮਾਤਮਾ ਦੀ ਕੀਰਤੀ ਕਰਿਆ ਕਰ ਤੇ ਸਤਿਗੁਰੂ ਦੀ ਸ਼ਰਨ ਪੈ ਕੇ ਗੁਰੂ ਕੀ ਸੰਗਤ ਵਿੱਚ ਆ ਕੇ ਤੂੰ ਆਪਣਾ ਆਤਮਿਕ ਜੀਵਨ ਦਾ ਸਰਮਾਇਆ ਜਿਹੜਾ ਹੈ ਇਹਨੂੰ ਬਚਾ ਸਕਦਾ ਹੈ। ਇਸੇ ਕਰਕੇ ਆਪਾਂ ਕਹਿੰਦੇ ਹਾਂ ਗੁਰੂ ਕੀ ਸੰਗਤ ਵਿੱਚ ਆਓ। ਜੇ ਕਿਸੇ ਬੰਦੇ ਤੋਂ ਕੋਈ ਭੁੱਲ ਹੋਈ ਹੋਵੇ ਨਾ, ਤੇ ਉਹ ਡਰਦਾ ਕਈ ਵਾਰ ਘਰ ਵੀ ਨਹੀਂ ਆਉਂਦਾ ਵੀ ਮੈਨੂੰ ਬਾਪੂ ਨੇ ਮਾਂ ਨੇ ਘਰ ਨਹੀਂ ਵੜਨ ਦੇਣਾ। ਉਹ ਫਿਰ ਚਾਚੇ ਤਾਇਆਂ ਕੋਲ ਜਾਂਦਾ ਹੈ, ਬਰਾਦਰੀ ਕੋਲ ਜਾਂਦਾ ਹੈ, ਤੇ ਜਦੋਂ ਬਰਾਦਰੀ ਵਾਲੇ ਨਾਲ ਆਉਂਦੇ ਨੇ ਨਾ, ਤੇ ਬਾਪੂ ਕਹਿੰਦਾ ਵੀ ਤੇਰੀ ਭੁੱਲ ਇਹੋ ਜਿਹੀ ਸੀ ਵੀ ਤੈਨੂੰ ਤੇ ਮੈਂ ਘਰ ਨਹੀਂ ਸੀ ਵੜਨ ਦੇਣਾ, ਪਰ ਜਿਨ੍ਹਾਂ ਨੂੰ ਨਾਲ ਲੈ ਕੇ ਆਇਆ ਚੱਲ ਇਹਨਾਂ ਕਰਕੇ ਤੈਨੂੰ ਮੈਂ ਮਾਫ ਕਰ ਦਿੰਦਾ। ਇਸ ਕਰਕੇ ਜਿਹੜੀ ਗੁਰੂ ਕੀ ਸੰਗਤ ਹੈ ਨਾ, ਇਹਨੂੰ ਐਵੇਂ ਨਾ ਸਮਝਿਓ ਕਿ ਗੁਰੂ ਕੀ ਸੰਗਤ ਗੁਰੂ ਦੀ ਬਰਾਦਰੀ ਜੇ। ਤੇ ਜਦੋਂ ਸੰਗਤੀ ਰੂਪ ਵਿੱਚ ਅਰਦਾਸ ਹੋਵੇਗੀ ਤੇ ਮਾਲਕ ਕਹੇਗਾ ਵੀ ਉਵੇਂ ਤਾਂ ਤੇਰੇ ਗੁਨਾਹ ਬਖਸ਼ਣ ਵਾਲੇ ਨਹੀਂ ਸਨ, ਪਰ ਜਦੋਂ ਤੂੰ ਸੰਗਤ ਨੂੰ ਨਾਲ ਲੈ ਕੇ ਆਇਆ ਨਾ, ਤੇ ਹੁਣ ਇਸ ਸੰਗਤ ਕਰਕੇ ਤੈਨੂੰ ਇੱਥੇ ਢੋਈ ਦੇ ਦਿੰਦੇ ਆ। ਸ਼ਰਨ ਤੁਹਾਰੀ ਆਇਓ ਨਾਨਕ ਕੇ ਪ੍ਰਭ ਸਾਥ। ਜਦੋਂ ਆਪਾਂ ਗੁਰੂ ਨੂੰ ਨਾਲ ਲੈ ਕੇ ਜਾਵਾਂਗੇ, ਸੰਗਤ ਦਾ ਵਾਸਤਾ ਪਾਵਾਂਗੇ। ਇਸੇ ਕਰਕੇ ਸਾਡੀ ਅਰਦਾਸ ਵਿੱਚ ਦਸ ਪਾਤਸ਼ਾਹੀਆਂ, ਪੰਜ ਪਿਆਰੇ ਸਾਹਿਬਾਨ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਇੱਥੇ ਤੱਕ ਜਿਨ੍ਹਾਂ ਨੇ ਨਾਮ ਜਪਿਆ, ਵੰਡ ਛਕਿਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹਿੱਤ ਸੀਸ ਦਿੱਤੇ, ਸਾਡੇ ਪੰਜ ਤਖਤ, ਸਾਰੇ ਅਰਦਾਸ ਵਿੱਚ ਆਪਾਂ ਜ਼ਿਕਰ ਕਰਦੇ ਹਾਂ, ਮਾਲਕਾ ਸਾਡੇ ਗੁਨਾਹ ਇਹੋ ਜਿਹੇ ਸਨ ਕਿ ਅਸੀਂ ਆਪਣੇ ਕਰਕੇ ਤੇ ਨਹੀਂ ਬਖਸ਼ਾਏ ਜਾ ਸਕਦੇ, ਪਰ ਇਹਨਾਂ ਕਰਕੇ ਬਖਸ਼ ਦੇ। ਇਹ ਅਰਦਾਸ ਵਿੱਚ ਸ਼ਾਮਲ ਨੇ। ਇਹ ਜੋਦੜੀ ਜਿਹੜੀ ਤੇਰੇ ਦਰ ਤੇ ਆ ਰਹੀ ਹੈ, ਇਹਦੇ ਵਿੱਚ ਵੀਰ ਵੀ, ਮਾਈਆਂ ਵੀ, ਭੈਣਾਂ ਵੀ ਸ਼ਾਮਲ ਨੇ। ਜਿਹੜੀ ਸੰਗਤ ਹੈ, ਬੜਾ ਵੱਡਾ ਦਰਜਾ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸਤਿਗੁਰੂ ਕਿਰਪਾ ਕਰਨ। ਅੱਜ ਤੁਸੀਂ ਸਾਰਿਆਂ ਨੇ ਸੰਗਤੀ ਰੂਪ ਦੇ ਵਿੱਚ ਅਰਦਾਸ ਕਰਨੀ ਹੈ ਕਿ ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ। ਭਾਵੇਂ ਕੋਈ ਗੁਨਾਹ ਵੀ ਨਾ ਹੋਵੇ, ਫਿਰ ਵੀ ਇਹ ਕਹਿਣਾ ਹੈ, ਜੇਤੇ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਫਿਰ ਮਾਲਕ ਦੇ ਅੱਗੇ ਜਦੋਂ ਸਰੈਂਡਰ ਕਰਾਂਗੇ ਤੇ ਮਾਲਕ ਸਾਰੇ ਔਗਣ ਬਖਸ਼ ਕੇ ਆਪਣੇ ਗਲ ਨਾਲ ਲਾ ਲੈਂਦਾ। ਬਸ ਇਹੀ ਕਹਿਣਾ, ਮਾਲਕ ਜੀ ਤੱਕੜੀ ਨਾਲ ਨਹੀਂ ਗਲਵੱਕੜੀ ਨਾਲ ਮੇਲ ਲਿਓ, ਕਿਉਂਕਿ ਜਦੋਂ ਤੁਸੀਂ ਆਪਣੇ ਗਲੇ ਨਾਲ ਲਾ ਲਵੋਗੇ, ਗਲਵੱਕੜੀ ਨਾਲ ਲਾ ਲਵੋਗੇ, ਤੇ ਫਿਰ ਕੰਠ ਲਾਏ ਅਵਗੁਣ ਸਭ ਮੇਟੈ ਦਿਆਲ ਪੁਰਖ ਬਖਸ਼ੰਦ। ਸਤਿਗੁਰੂ ਕਿਰਪਾ ਕਰਨ, ਸਮੁੱਚੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਪਰਿਵਾਰ ਨੂੰ, ਗੁਰੂ ਕੀ ਸੰਗਤ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਕਿਉਂਕਿ ਉਮਰ ਭਾਵੇਂ ਕੋਈ ਵੀ ਹੋਵੇ, ਪਰ ਜਦੋਂ ਵੱਡੇ ਟੁਰਦੇ ਨੇ, ਇੱਕ ਬੋਹੜ ਦੀ ਛਾਂ ਘਰੋਂ ਜਿਹੜੀ ਹੈ ਉਹ ਮਨਫੀ ਹੁੰਦੀ ਹੈ। ਬਜ਼ੁਰਗਾਂ ਦਾ ਕਦੇ ਸੰਬੰਧ ਮਾਤਾ ਪਿਤਾ ਨਾਲ ਸੀ, ਚੰਗੇ ਪੁੱਤਰ ਸਨ, ਫਿਰ ਵਿਆਹੇ ਗਏ, ਚੰਗੇ ਦਮਾਦ ਬਣ ਗਏ, ਫਿਰ ਚੰਗੇ ਪਤੀ ਬਣੇ, ਫਿਰ ਚੰਗੇ ਪਿਤਾ ਬਣੇ, ਤੇ ਬੱਚਿਆਂ ਵਾਸਤੇ ਚਾਹੇ ਉਹ ਧੀਆਂ ਨੇ ਪੁੱਤਰ ਨੇ, ਜਿਹੜਾ ਇੱਕ ਵਿਛੋੜੇ ਦਾ ਦੁੱਖ ਹੁੰਦਾ ਉਹ ਅੰਦਰੇ ਅੰਦਰ ਆਪਾਂ ਉਸ ਨੂੰ ਮਹਿਸੂਸ ਕਰ ਸਕਦੇ ਹਾਂ। ਸਤਿਗੁਰਾਂ ਨੇ ਜ਼ਿਕਰ ਵੀ ਕੀਤਾ, ਮਾਏ ਬਾਪ ਕੋ ਬੇਟਾ ਨੀਕਾ, ਮਾਂ ਪਿਓ ਨੂੰ ਜਿਹੜਾ ਪਿਆਰਾ ਪੁੱਤਰ ਹੁੰਦਾ ਹੈ। ਮਾਏ ਬਾਪ ਕੋ ਬੇਟਾ ਨੀਕਾ ਸਸੁਰੈ ਚਤਰ ਜਵਾਈ, ਜਦੋਂ ਵਿਆਹਿਆ ਜਾਂਦਾ ਫਿਰ ਸੱਸ ਸਹੁਰੇ ਦਾ ਉਹ ਚਤਰ ਜਵਾਈ ਬਣ ਜਾਂਦਾ। ਬਾਲ ਕੰਨਿਆ ਕੋ ਬਾਪ ਪਿਆਰਾ, ਬਾਲ ਕਹਿੰਦੇ ਨੇ ਪੁੱਤਰ ਨੂੰ ਤੇ ਕੰਨਿਆ ਕਹਿੰਦੇ ਨੇ ਧੀ ਨੂੰ। ਕਹਿੰਦੇ ਧੀ ਤੇ ਪੁੱਤ ਨੂੰ ਬਾਪੂ ਬੜਾ ਪਿਆਰਾ ਹੁੰਦਾ ਜੇ। ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਅਤ ਭਾਈ, ਤੇ ਭਰਾਵਾਂ ਵਾਸਤੇ ਭਰਾ ਜਿਹੜੇ ਨੇ ਉਹ ਸੱਜੀਆਂ ਬਾਹਾਂ ਹੁੰਦੇ ਨੇ। ਬਾਣੀ ਵਿੱਚ ਉਦਾਹਰਨ ਵੀ ਹੈ ਕਿ ਐਸੋ ਸਹਾਈ ਹਰ ਕੋ ਨਾਮ ਜੈਸੇ ਰਣ ਮੈਂ ਸਖਾ ਭਰਾਤ। ਕਹਿੰਦੇ ਜਿਵੇਂ ਮੈਦਾਨੇ ਜੰਗ ਵਿੱਚ ਜਾਂ ਸਖੇ ਮਿੱਤਰ ਕੰਮ ਆਉਂਦੇ ਨੇ ਜਾਂ ਸਖੇ ਭੈਣ ਭਰਾ ਆਉਂਦੇ ਨੇ, ਜੈਸੇ ਰਣ ਮੈਂ ਸਖਾ ਭਰਾਤ, ਬੂੜਤ ਕੋ ਜੈਸੇ ਬੇੜੀ ਮਿਲਤ ਬੂਝਤ ਦੀਪਕ ਮਿਲਤ ਤਿਲਤ, ਜੈਸੇ ਰਣ ਮੈਂ ਸਖਾ ਭਰਾਤ ਜੈਸੇ ਭੂਖੇ ਭੋਜਨ ਮਾਤ। ਐਵੇਂ ਪਰਮੇਸ਼ਰ ਦਾ ਨਾਮ ਸਾਡੇ ਸਦਾ ਸਹਾਈ ਹੋਣ ਵਾਲਾ, ਅੰਗ ਸੰਗ ਰਹਿਣ ਵਾਲਾ ਹੈ। ਸਤਿਗੁਰੂ ਜੀ ਉਸ ਵਿਛੜੀ ਹੋਈ ਸ਼ਖਸੀਅਤ ਨੂੰ ਆਪਣੇ ਚਰਨਾਂ ਨਾਲ ਜੋੜੀ ਰੱਖਣ, ਚਰਨਾਂ ਨਾਲ ਜੋੜ ਕੇ ਭਾਵੇਂ ਆਪਣੇ ਕੋਲ ਰੱਖ ਲੈਣ ਤੇ ਭਾਵੇਂ ਅਗਲਾ ਜਨਮ ਦੇ ਕੇ ਸੰਸਾਰ ਤੇ ਭੇਜ ਦੇਣ। ਗੁਰਮੁਖ ਸੱਦੇ ਜਾਣ ਆਵਣ ਘੱਲਿਆ, ਉਹ ਮਾਲਕ ਦੇ ਸੱਦੇ ਜਾਂਦੇ ਨੇ ਤੇ ਮਾਲਕ ਜਦੋਂ ਭੇਜੇ ਉਦੋਂ ਆ ਵੀ ਜਾਂਦੇ ਨੇ। ਗੁਰਮੁਖ ਆਵੈ ਜਾਏ ਨਿਸੰਗ, ਉਹ ਸਾਡੇ ਵਾਂਗ ਜਨਮ ਮਰਨ ਦੇ ਗੇੜ ਵਿੱਚ ਨਹੀਂ, ਸਗੋਂ ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਸਤਿਗੁਰੂ ਕਿਰਪਾ ਕਰਨ, ਤੁਹਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਪਰਿਵਾਰਾਂ ਅੰਦਰ ਸੁੱਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇੰਨਾ ਸਮਾਂ ਨਹੀਂ ਕਿ ਆਪਾਂ ਹੋਰ ਵਿਸਤਾਰ ਵਿੱਚ ਜਾ ਸਕੀਏ। ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਜਿੰਦਰ ਸਿੰਘ ਜੀ, ਹਜ਼ੂਰੀ ਰਾਗੀ ਜਥਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹ ਵੀ ਇਸ ਪਰਿਵਾਰ ਨਾਲ ਨੇੜਤਾ ਹੋਣ ਕਰਕੇ ਇੱਥੇ ਪਹੁੰਚੇ ਨੇ। ਅਗਲਾ ਪ੍ਰੋਗਰਾਮ ਸਟੇਜ ਸਕੱਤਰ ਸਾਹਿਬ ਅਨਾਉਂਸ ਕਰਨਗੇ। ਦਾਸ ਨੇ ਬਣੇ ਹੋਏ ਰੁਝੇਵੇਂ ਦੇ ਮੁਤਾਬਕ ਅੱਗੇ ਫਗਵਾੜੇ ਜਲੰਧਰ ਦੇ ਨੇੜੇ ਪਹੁੰਚਣਾ ਹੈ। ਸੋ ਦਾਸ ਨੂੰ ਛੁੱਟੀਆਂ ਬਖਸ਼ਿਸ਼ ਕਰੋ ਅਤੇ ਨਾਲ ਹੀ ਬੇਅੰਤ ਪ੍ਰਕਾਰ ਦੀਆਂ ਜੋ ਭੁੱਲਾਂ ਹੋ ਗਈਆਂ ਹੋਣਗੀਆਂ ਆਪ ਜੀ ਨੇ ਖਿਮਾ ਕਰ ਦੇਣਾ। ਬੁਲਾਓ ਫਤਿਹ ਸਾਰੇ ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਇਹ ਸਨ ਸਿੰਘ ਸਾਹਿਬ ਗਿਆਨੀ ਮਾਨ ਸਿੰਘ ਜੀ, ਸਾਬਕਾ ਹੈੱਡ ਗ੍ਰੰਥੀ ਸ੍ਰੀ ਹਰਿਮੰਦਰ ਸਾਹਿਬ, ਔਰ ਉਸ ਤੋਂ ਪਹਿਲਾਂ ਤਖਤ ਸ੍ਰੀ ਦਮਦਮਾ ਸਾਹਿਬ ਬੜਾ ਲੰਬਾ ਸਮਾਂ ਤਖਤ ਸਾਹਿਬ ਦੀ ਸੇਵਾ ਇਹਨਾਂ ਨੇ ਬਤੌਰ ਹੈੱਡ ਗ੍ਰੰਥੀ ਨਿਭਾਈ ਹੈ। ਉਦੋਂ ਵੀ ਇਹਨਾਂ ਦੇ ਦਰਸ਼ਨ ਕਰਦੇ ਰਹੇ ਹਾਂ। ਬਹੁਤ ਬਹੁਤ ਧੰਨਵਾਦ ਬਾਬਾ ਅਵਤਾਰ ਸਿੰਘ ਜੀ ਦੇ ਸਮੁੱਚੇ ਪਰਿਵਾਰ।